ਦੇਖੋ, ਅੱਜ ਕੱਲ ਅੱਜ ਸਾਡੀ ਕੁੜੀ ਨੂੰ ਪਿਆ, ਕੱਲ ਕਿਸੇ ਨੂੰ ਪੈ ਸਕਦੇ ਆ। ਕਿੱਡਾ ਵੱਡਾ ਧੱਕਾ ਵੀਰੇ ਯਾਰ ਇਹ। ਵੀ ਚੱਕ ਲਓ ਕੁੜੀ ਨੂੰ, ਉਸ ਤੋਂ ਬਾਅਦ ਜਾ ਕੇ, ਉਸ ਤੋਂ ਬਾਅਦ ਗੱਡੀ ਲਾ ਕੇ ਕੁੜੀ ਨੇ ਮਸਾਂ ਐ ਮੈਂ ਆਪਦਾ ਗੇਟ ਖੋਲ ਕੇ ਬਾਹਰ ਭੇੜਿਆ, ਫਿਰ ਵੀ ਬਾਹਰ ਉਹ ਰੌਲਾ ਪਾਉਂਦੇ ਸੀਗੇ। ਦੇਖੋ, ਅੱਜ ਕੱਲ ਅੱਜ ਸਾਡੀ ਕੁੜੀ ਨੂੰ ਪਿਆ, ਕੱਲ ਕਿਸੇ ਨੂੰ ਪੈ ਸਕਦੇ ਆ। ਕਿੱਡਾ ਵੱਡਾ ਧੱਕਾ ਵੀਰੇ ਯਾਰ ਇਹ। ਹਾਂ, ਬਹੁਤ ਨਜਾਇਜ਼ ਧੱਕਾ ਇਹ। ਵੀ ਚੱਕ ਲਓ ਕੁੜੀ ਨੂੰ, ਉਸ ਤੋਂ ਬਾਅਦ ਜਾ ਕੇ, ਉਸ ਤੋਂ ਬਾਅਦ ਗੱਡੀ ਲਾ ਕੇ ਕੁੜੀ ਨੇ ਮਸਾਂ ਐ ਮੈਂ ਆਪਦਾ ਗੇਟ ਖੋਲ ਕੇ ਬਾਹਰ ਭੇੜਿਆ, ਫਿਰ ਵੀ ਬਾਹਰ ਉਹ ਰੌਲਾ ਪਾਉਂਦੇ ਸੀਗੇ ਜਾਂ ਸੋਚੋ ਕੁੜੀ ਨਹੀਂ ਚੱਕੀ ਗਈਗੀ। ਹਾਂ, ਧੱਕੇ ਧੁੱਕੇ ਮਾਰੇ ਆ ਇਹਨਾਂ ਵੀਰੇ ਯਾਰ, ਧੱਕਾ ਕੀਤਾ।
ਬਠਿੰਡਾ ਰੋਡ ਤੇ ਤਿੰਨ ਨੌਜਵਾਨਾਂ ਵੱਲੋਂ ਇਨੋਵਾ ਕਾਰ ਦੇ ਵਿੱਚ ਇੱਕ ਲੜਕੀ ਨਾਲ ਅਗਵਾ ਕਰਨ ਦੀ ਤੇ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਦੇ ਸੰਬੰਧ ਦੇ ਵਿੱਚ ਉਹਨਾਂ ਨੌਜਵਾਨਾਂ ਦੇ ਖਿਲਾਫ FIR number 128 under section 137, 77, 78, 62 ਅਤੇ 3 ਜਮਾ 5 BNS act ਦੇ ਤਹਿਤ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਜਿਸ ਦੇ ਵਿੱਚ ਤਿੰਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਜਿਹੜੀ ਘਟਨਾ ਦੇ ਵਿੱਚ ਉਹਨਾਂ ਨੇ ਇਨੋਵਾ ਕਾਰ ਯੂਜ਼ ਕੀਤੀ ਸੀ, ਉਸ ਨੂੰ ਵੀ ਰਿਕਵਰ ਕਰ ਲਿਆ ਗਿਆ।